ਬਾਬਾ ਸੰਤਾ ਸਿੰਘ ਜੀ ਬੁੱਢਾ ਦਲ ਦੇ ਤੇਰ੍ਹਵੇਂ ਜਥੇਦਾਰ ਕਹਿੰਦੇ ਸੀ ਵੀ ਗੁਰੂ ਘਰ ਦੇ ਵਿੱਚ, ਦਲ ਪੰਥ ਵਿੱਚ ਕੋਈ ਵੀ ਆਪਣੀ ਮਰਜ਼ੀ ਨਾਲ ਨਹੀਂ ਸੇਵਾ ਕਰ ਸਕਦਾ, ਪਿਛਲਾ ਸੰਬੰਧ ਹੁੰਦਾ ਤੇ ਉਹ ਪਿਛਲਾ ਸੰਬੰਧ ਜਿਹਦਾ ਹੁੰਦਾ ਉਹਨੂੰ ਆਪਣੇ ਆਪ ਹੀ ਸ਼ਹੀਦ ਸਿੰਘ ਖਿੱਚ ਕੇ ਲੈ ਆਉਂਦੇ ਆ।
ਜੀ,
ਮੰਦਰ ਤੇ ਮਸਜਿਦ ਦਾ ਝਗੜਾ ਸਭ ਤੋਂ ਵੱਡਾ। ਮਹਾਰਾਜ ਕਹਿੰਦੇ ਮੰਦਰ ਵੀ ਵੇਖਣ ਵਿੱਚ ਵੱਖਰਾ ਤੇ ਮਸਜਿਦ ਵੀ ਵੇਖਣ ਵਿੱਚ ਵੱਖਰੀ, ਪਰ ਅਸਲ ਵਿੱਚ ਦੇਹਰਾ ਮਸੀਤ ਸੋਈ, ਪੂਜਾ ਉਹ ਨਵਾਜ ਹੋਈ, ਮਾਨਸ ਸਭੈ ਏਕ ਪੈ ਅਨੇਕ ਕੋ ਪਰਮਾਉ ਹੈ। ਮਹਾਰਾਜ ਕਹਿੰਦੇ ਹੋ ਸਕਦਾ ਮੰਦਰ ਦੀ ਇਮਾਰਤ ਵੱਖਰੀ ਹੈ, ਮਸਜਿਦ ਦੀ ਵੱਖਰੀ ਹੈ, ਇਮਾਰਤਾਂ ਵੱਖਰੀਆਂ, ਬੈਠਾ ਇੱਕੋ ਹੀ ਹੈ, ਉਹ ਰੱਬ ਹੈ। ਆਪਾਂ ਸਰੀਰ ਵਾਸਤੇ ਡਾਕਟਰਾਂ ਕੋਲ ਜਾਂਦੇ ਹਾਂ, ਆਤਮਾ ਲਈ ਕਿਸੇ ਕੋਲ ਨਹੀਂ ਜਾਂਦੇ ਤੇ gurbani ਆਤਮਾ ਦੀ ਡਾਕਟਰ ਆ।
ਜੀ।
ਪਾਠ ਸਿੱਖਦੇ ਹਾਂ, ਦੂਸਰਿਆਂ ਨੂੰ ਸੁਣਾਵਾਂਗਾ, ਪਰ ਮੇਰਾ ਮੰਨਣਾ ਇਹ ਆ, ਪਾਠ ਸਿੱਖਣ ਦੀ ਜੇ ਭਾਵਨਾ ਹੈ, ਕਥਾ ਸਿੱਖਣ ਦੀ ਭਾਵਨਾ ਹੈ, ਕੀਰਤਨ ਸਿੱਖਣ ਦੀ ਭਾਵਨਾ ਹੈ, ਦੂਸਰੇ ਨੂੰ ਸੁਣਾਉਣ ਤੋਂ ਪਹਿਲਾਂ ਖੁਦ ਨੂੰ ਸੁਣਾਇਆ ਜਾਵੇ। ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਚੁਰਾਸੀ ਬੁੰਗੇ ਸੀ, ਜਿਹੜੇ ਕੁਝ ਅੰਗਰੇਜ਼ਾਂ ਨੇ ਢਾਹ ਤੇ, ਕੁਝ ਮੁਗਲਾਂ ਨੇ, ਕੁਝ ਸਾਡੇ ਆਪਣਿਆਂ ਨੇ।
RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅਸੀਂ ਭਾਈ ਸੁਖਜੀਤ ਸਿੰਘ ਕਨ੍ਹਈਆ ਹੋਰਾਂ ਨੂੰ ਅਕਸਰ ਹੀ ਕਥਾ ਕਰਦਿਆਂ ਹੋਇਆਂ ਸੁਣਿਆ ਹੈ। ਅੱਜ ਆਪਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ ਕਿ ਕਿਵੇਂ ਉਹਨਾਂ ਦਾ ਇਸ ਪਾਸੇ ਵੱਲ ਝੁਕਾਅ ਹੋਇਆ। ਆਓ ਉਹਨਾਂ ਦੇ ਸਫ਼ਰ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਇਸ ਸਫ਼ਰ ਦੀ ਸ਼ੁਰੂਆਤ ਕਿੰਨੇ ਸਾਲਾਂ ਦੀ ਉਮਰ ਦੇ ਵਿੱਚ ਹੋਈ ਸੀ ਜੀ?
ਜਿਸ ਤਰ੍ਹਾਂ ਆਪਣਾ ਜਨਮ ਦੇ ਉੱਤੇ, ਮਰਨ ਦੇ ਉੱਤੇ ਕੋਈ ਜ਼ੋਰ ਨਹੀਂ, ਇਸੇ ਤਰ੍ਹਾਂ ਆਪਾਂ ਧਾਰਮਿਕ ਰਸਤੇ ਦੇ ਉੱਤੇ ਕੇਵਲ ਆਪਣੀ ਮਰਜ਼ੀ ਨਾਲ ਨਹੀਂ ਚੱਲ ਸਕਦੇ। ਆਪਾਂ ਕਰਮ ਕਰ ਸਕਦੇ ਹਾਂ ਵੀ ਆਪਾਂ ਗੁਰੂ ਘਰ ਗਏ, ਧਾਰਮਿਕ ਸਥਾਨ 'ਤੇ ਗਏ, ਪਰ ਜਦੋਂ ਤੱਕ ਗੁਰੂ ਦਾ ਤਰਸ ਨਹੀਂ ਹੁੰਦਾ, ਗੁਰੂ ਦੀ ਮਿਹਰ ਨਹੀਂ ਹੁੰਦੀ, ਉਦੋਂ ਤੱਕ ਧਾਰਮਿਕ ਸਥਾਨ 'ਤੇ ਜਾ ਕੇ ਕੁਝ ਪ੍ਰਾਪਤ ਨਹੀਂ ਹੁੰਦਾ ਤੋ ਅਸਲ ਦੇ ਵਿੱਚ ਤਾਂ ਗੁਰੂ ਸਾਹਿਬ ਦਾ ਤਰਸ ਹੀ ਸੀ ਕਿ ਜਨਮ ਤੋਂ ਬਾਅਦ ਹੀ ਜਿਵੇਂ ਪਰਮਾਤਮਾ ਦੀ ਪ੍ਰੇਮਾ ਭਗਤੀ ਦੀ ਇੱਕ ਭੁੱਖ, ਇੱਕ ਤੜਫ ਸੀ।
ਜੀ।
ਫਿਰ ਵੱਖ-ਵੱਖ ਅਵਤਾਰਾਂ ਬਾਰੇ, ਪੈਗੰਬਰਾਂ ਬਾਰੇ ਜਾਣਨ ਦੀ ਇੱਛਾ ਵੀ ਰਹਿੰਦੀ ਸੀ। ਪਰ ਸਮਾਂ ਆਇਆ ਵੀ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਸੱਚਖੰਡ ਸ੍ਰੀ ਹਜੂਰ ਸਾਹਿਬ ਦੋ ਹਜ਼ਾਰ ਸੱਤ ਵਿੱਚ ਗਏ।
ਜੀ।
ਉਦੋਂ ਮੈਂ ਛੇਵੀਂ ਵਿੱਚ ਸੀਗਾ ਤੇ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ 'ਤੇ ਗਏ, ਉਦੋਂ ਇੰਨਾ ਪਤਾ ਸੀ ਵੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆਪਣੇ ਗੁਰੂ ਨੇ ਤੇ ਮਹਾਰਾਜ ਦਾ ਤਖਤ ਆ, ਪਰ ਇਹ ਨਹੀਂ ਸੀ ਪਤਾ ਵੀ ਗੁਰੂ ਸਾਹਿਬ ਦੀ ਤਾਕਤ ਕੀ ਆ ਜਾਂ ਗੁਰੂ ਸਾਹਿਬ ਦੀ ਬਖਸ਼ਿਸ਼ ਕੀ ਆ। ਉਦੋਂ ਫਿਰ ਹਜੂਰ ਸਾਹਿਬ ਜਾ ਕਰਕੇ ਗੁਰੂ ਸਾਹਿਬ ਨੇ ਤਰਸ ਕੀਤਾ, ਰਹਿਮਤ ਕੀਤੀ। ਉੱਥੇ ਕਲਗੀਧਰ ਪਾਤਸ਼ਾਹ ਜੀ ਨੂੰ ਮਹਿਸੂਸ ਕੀਤਾ। ਉੱਥੇ ਮੈਂ ਆਪਣੇ ਮਾਤਾ ਜੀ ਨਾਲ, ਨਾਨਾ ਨਾਨੀ ਨਾਲ ਗਿਆ ਸੀ ਉਦੋਂ।
ਤਾਂ ਉਦੋਂ ਜਦੋਂ ਗਏ ਉੱਥੇ ਮਰਿਆਦਾ ਵੀ ਆਪਣਾ ਅੰਮ੍ਰਿਤ ਵੇਲੇ ਗਾਗਰ ਦੀ ਸੇਵਾ ਲੈ ਕੇ ਜਾਂਦੇ ਆ।
ਜੀ।
ਤਾਂ ਅਸੀਂ ਗਏ ਸੀ ਗਾਗਰ ਦੀ ਸੇਵਾ ਤੇ, ਤੇ ਜਦੋਂ ਗਏ ਤੇ ਉਦੋਂ ਮੈਂ ਪੁੱਛਿਆ ਵੀ ਇਹ ਕਾਹਤੋਂ ਜਾਂਦੇ ਆ, ਤੇ ਮਾਤਾ ਜੀ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਜੀ ਇਸ਼ਨਾਨ ਕਰਦੇ ਆ। ਫਿਰ ਮੇਰੇ ਮਨ ਵਿੱਚ ਉਹੀ ਭਾਵਨਾ ਸੀ ਵੀ ਜਿਵੇਂ ਕਲਗੀਧਰ ਪਾਤਸ਼ਾਹ ਜਿਵੇਂ ਆਪਾਂ ਇਸ਼ਨਾਨ ਕਰਦੇ ਵੀ ਮਹਾਰਾਜ ਵੀ ਉੱਦਾਂ ਹੀ ਇਸ਼ਨਾਨ ਕਰਦੇ। ਉਦੋਂ ਨਹੀਂ ਸੀ ਪਤਾ ਵੀ ਅੰਦਰ ਤਖਤ ਸਾਹਿਬ ਦੇ ਅੰਦਰ ਸਿੰਘ ਸਾਹਿਬ ਸੇਵਾ ਕਰਦੇ ਨੇ।
ਜੀ।
ਤਾਂ ਸੱਜੇ ਪਾਸੇ ਕਵਾੜ ਦੇ ਬਹਿ ਗਏ। ਅੰਦਰ ਤਾਂ ਸਿੰਘ ਸਾਹਿਬ ਸੇਵਾ ਕਰਦੇ ਸੀ, ਪਰ ਪਤਾ ਨਹੀਂ ਸੀ ਉਹ ਪਾਣੀ ਦੀ ਆਵਾਜ਼ ਆਈ ਤੇ ਮੈਂ ਸੋਚਿਆ ਵੀ ਲੈ ਮਹਾਰਾਜ ਤਾਂ ਅੰਦਰ ਹੀ ਨੇ, ਆਪਾਂ ਬਾਹਰ ਲੱਭਦੇ। ਫਿਰ ਉੱਥੇ ਬੈਠੇ ਰਹੇ, ਕੀਰਤਨ ਸ਼ੁਰੂ ਹੋ ਗਿਆ। ਅਖੀਰ ਇਹ ਹੋਇਆ ਵੀ ਮਤਲਬ ਭੁੱਖ ਲੱਗ ਗਈ ਤੇ ਮੈਂ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਜੇ ਤੁਸੀਂ ਸੱਚੀ ਅੰਦਰ ਆ ਤੇ ਫਿਰ ਮੈਨੂੰ ਕੜਾਹ ਪ੍ਰਸ਼ਾਦ ਛਕਾ ਦਿਓ।
ਜੀ।
ਤਾਂ ਫਿਰ ਇੱਕ ਸਿੰਘ ਆਇਆ, ਉਹ ਮੈਨੂੰ ਕਹਿੰਦਾ ਕੀ ਨਾਂ ਤੇਰਾ? ਮੈਂ ਕਿਹਾ ਸੁਖਜੀਤ ਸਿੰਘ। ਕਹਿੰਦਾ ਚੱਲ ਆ ਜਾ। ਉਹ ਮੈਨੂੰ ਲੈ ਗਿਆ ਘੁਮਾ ਕੇ ਅੱਗੇ, ਉੱਥੇ ਸਿੰਘ ਸਾਹਮਣੇ ਪੰਜਾਂ ਪਿਆਰਿਆਂ ਨੂੰ ਜਦੋਂ ਕੜਾਹ ਪ੍ਰਸ਼ਾਦ ਦਾ ਜਿਹੜਾ ਭੋਗ ਲੱਗਦਾ, ਪੰਜਾਂ ਸਿੰਘਾਂ ਦਾ ਨਿਕਲਦਾ, ਉਹ ਕੜਾਹ ਪ੍ਰਸ਼ਾਦ ਦਾ ਬਾਟੇ ਵਿੱਚ ਪਾ ਕੇ ਦੇ ਦਿੱਤਾ ਤੇ ਮੈਂ ਛਕ ਲਿਆ। ਬਾਅਦ ਵਿੱਚ ਮਨ ਵਿੱਚ ਆਇਆ ਵੀ ਅਰਦਾਸ ਤਾਂ ਮਨ 'ਚ ਕੀਤੀ ਸੀ, ਪਰ ਆਪ ਆਵਾਜ਼ ਮਾਰ ਕੇ ਕਲਗੀਧਰ ਜੀ ਨੇ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਤਰਸ ਹੀ ਆ। ਫਿਰ ਉੱਥੇ ਮਹਾਰਾਜ ਨਾਲ ਪ੍ਰੇਮ ਪਿਆ। ਫਿਰ ਉਸ ਤੋਂ ਬਾਅਦ ਹੋਇਆ ਵੀ ਅੰਮ੍ਰਿਤ ਛਕਣਾ, ਖੰਡੇ ਬਾਟੇ ਦੀ ਪੌਲ ਲੈਣੀ ਆ ਤੇ ਕਲਗੀਧਰ ਪਾਤਸ਼ਾਹ ਜੀ ਨੂੰ ਇੱਕ ਵਾਰੀ ਜ਼ਰੂਰ ਮਿਲਣਾ।
ਜੀ।
ਹਾਂਜੀ।
ਜਿਵੇਂ ਤੁਸੀਂ ਦੱਸਿਆ ਹੈਗਾ ਕਿ ਬਹੁਤ ਛੋਟੀ ਉਮਰ ਦੇ ਵਿੱਚ ਜਿਹੜਾ ਹੈਗਾ ਆ ਤੁਹਾਡਾ ਵਿਸ਼ਵਾਸ ਬੱਝ ਗਿਆ ਸੀਗਾ, ਹਨਾ, ਤੁਸੀਂ ਜਿਹੜਾ ਹੈ ਧਾਰਮਿਕ ਹੋਣੇ ਸ਼ੁਰੂ ਹੋ ਗਏ ਸੀਗੇ। ਫਿਰ ਤੁਸੀਂ ਬੁੱਢਾ ਦਲ ਦੇ ਨਾਲ ਕਿਵੇਂ ਜੁੜੇ, ਕਿਉਂਕਿ ਤੁਸੀਂ ਬਹੁਤ ਛੋਟੀ ਉਮਰ ਦੇ ਉਹਨਾਂ ਦੇ ਪ੍ਰਚਾਰਕ ਹੈਗੇ ਹੋ?
ਹਾਂਜੀ, ਜੁੜੇ ਤੇ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੰਥ ਵਿੱਚ ਵੱਖ-ਵੱਖ ਸੰਪਰਦਾਵਾਂ, ਵੱਖ-ਵੱਖ ਜਥੇਬੰਦੀਆਂ ਆ। ਤੇ ਜਿਹੜਾ ਬੁੱਢਾ ਦਲ ਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੁਦ ਆਪਣੇ ਕਰ ਕਮਲਾਂ ਨਾਲ, ਆਪਣੇ ਪਾਵਨ ਪਵਿੱਤਰ ਬੋਲਾਂ ਦੇ ਨਾਲ ਇਸ ਦੀ ਹੋਂਦ ਨੂੰ ਮਹਾਰਾਜ ਨੇ ਪ੍ਰਗਟ ਕੀਤਾ, ਬਾਬਾ ਬੁੱਢਾ ਜੀ ਨੂੰ ਵਰ ਦਿੱਤਾ। ਜਦੋਂ ਮੈਂ ਅੰਮ੍ਰਿਤ ਛਕਿਆ ਸੀਗਾ ਤਾਂ ਹਜ਼ੂਰ ਸਾਹਿਬ ਤੋਂ ਆ ਕੇ ਜਦੋਂ ਫਿਰ ਅੰਮ੍ਰਿਤ ਛਕਿਆ ਗੁਰਦੁਆਰਾ ਬੌਲੀ ਸਾਹਿਬ, ਉੱਥੇ ਫਿਰ ਮੱਸਿਆ ਤੇ ਹਰ ਮੱਸਿਆ ਤੇ ਅੰਮ੍ਰਿਤ ਛਕਾਉਂਦੇ। ਉਦੋਂ ਫਿਰ ਅੰਮ੍ਰਿਤ ਛਕਿਆ। ਅੰਮ੍ਰਿਤ ਛਕਣ ਤੋਂ ਬਾਅਦ ਫਿਰ ਹੋਇਆ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ। ਫਿਰ ਸਾਡੇ ਸ਼ਹਿਰ ਹੀ ਭੇਵੇ ਗੁਰੂ ਨਾਨਕ ਸਾਹਿਬ ਦਾ ਸਥਾਨ ਆ, ਉੱਥੇ ਫਿਰ ਆਪਾਂ ਜਾਂਦੇ ਸੀ ਸੇਵਾ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਸਵੇਰੇ ਵੀ ਜਾਣਾ ਅੰਮ੍ਰਿਤ ਵੇਲੇ, ਸ਼ਾਮ ਨੂੰ ਵੀ ਜਾਣਾ। ਹੈੱਡ ਗ੍ਰੰਥੀ ਸਾਹਿਬ ਸੀ ਜਿਹੜੇ, ਉਹਨਾਂ ਤੋਂ ਸਿੱਖਣਾ, ਮਹਾਰਾਜ ਦੀ ਬਾਣੀ ਪੜ੍ਹਨੀ, ਸੇਵਾ ਕਰਨੀ, ਸੁਖਾਸਨ ਕਰਨਾ, ਪ੍ਰਕਾਸ਼ ਕਰਨਾ। ਫਿਰ ਬਸ ਇਹ ਕਿੱਦਾਂ ਮਨ ਵਿੱਚ ਭਾਵਨਾ ਸੀ ਵੀ ਜਿਵੇਂ ਸਾਧੂਆਂ ਸੰਤਾਂ ਦੇ ਸੇਵਾਦਾਰ ਹੁੰਦੇ, ਉਹਨਾਂ ਦੀ ਸੇਵਾ ਵਿੱਚ ਰਹਿੰਦੇ ਆ, ਵੀ ਗੁਰੂ ਗ੍ਰੰਥ ਸਾਹਿਬ ਤਾਂ ਮੇਰੇ ਲਈ ਸਭ ਕੁਝ ਆ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਵਿੱਚ ਰਹਿਣਾ।
ਫਿਰ ਇਸ ਕਰਕੇ ਅੰਮ੍ਰਿਤ ਵੇਲੇ ਵੀ ਜਾਣਾ, ਸ਼ਾਮ ਨੂੰ ਜਾਣਾ, ਖੁਦ ਪ੍ਰਕਾਸ਼ ਕਰਨਾ, ਸੁਖਾਸਨ ਕਰਨਾ, ਚੌਰ ਸਾਹਿਬ ਕਰਨਾ। ਜਦੋਂ ਸੰਥਿਆ ਨਹੀਂ ਸੀ ਹੋਈ ਤੇ ਉਦੋਂ ਹਜੇ ਮਤਲਬ ਬਾਣੀ ਨਹੀਂ ਸੀ ਪੜ੍ਹਨੀ ਆਉਂਦੀ, ਨਿਤਨੇਮ ਆਉਂਦਾ ਸੀ। ਫਿਰ ਉਦੋਂ ਸਾਰਾ ਦਿਨ ਆਪਾਂ ਇੱਕ ਵਸਤਰ ਲੈ ਲੈਣਾ ਕੋਈ ਸਫੇਦ ਜਾਂ ਜਿਵੇਂ ਛੋਟਾ ਤੋਲੀਆ, ਤੇ ਮੂਲ ਮੰਤਰ ਜਾਂ ਸਤਿਨਾਮ ਵਾਹਿਗੁਰੂ ਬੋਲੀ ਜਾਣਾ ਤੇ ਕੱਲੇ ਕੱਲੇ ਅੰਗ ਦੇ ਉੱਤੇ ਉਹ ਵਸਤਰ ਦੇ ਨਾਲ ਅੰਗ ਸਾਫ਼ ਕਰਨੇ।
ਜੀ।
ਇੱਦਾਂ ਸਾਰਾ ਦਿਨ ਪਹਿਲਾਂ ਇਹੀ ਕਰੀ ਜਾਣਾ। ਫਿਰ ਹੌਲੀ ਹੌਲੀ ਬਾਣੀ ਪੜ੍ਹਨੀ ਆ ਗਈ। ਮਹਾਰਾਜ ਸੱਚੇ ਪਾਤਸ਼ਾਹ ਨੇ ਤਰਸ ਕੀਤਾ, ਫਿਰ ਬਾਣੀ ਪੜ੍ਹਨ ਲੱਗ ਪਏ। ਫਿਰ ਉਸ ਤੋਂ ਬਾਅਦ ਜਦੋਂ ਮੈਂ ਨੌਵੀਂ ਦੇ ਵਿੱਚ ਦੂਸਰੀ ਵਾਰੀ ਹਜ਼ੂਰ ਸਾਹਿਬ ਗਿਆ, ਉੱਥੇ ਫਿਰ ਹਜ਼ੂਰ ਸਾਹਿਬ ਸਿੰਘਾਂ ਨੂੰ ਵੇਖਿਆ ਵੀ ਉਹ ਤਿੰਨ ਤਿੰਨ ਫੁੱਟ ਦੀ ਸ਼੍ਰੀ ਸਾਹਿਬਾਂ ਪਾ ਕੇ, ਕਮਰ ਕੱਸਾ ਲਾ ਕੇ ਸੇਵਾ ਕਰਦੇ ਸੀ। ਹਜ਼ੂਰ ਸਾਹਿਬ ਦੇ ਸ- ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਬਾਣਾ ਪਾ ਕੇ ਅੰਦਰ ਜਾਂਦੇ ਸੀ। ਉਹ ਚੀਜ਼ ਦਾ ਬਹੁਤ ਪ੍ਰਭਾਵ ਪਿਆ। ਫਿਰ ਮੈਨੂੰ ਮਨ ਵਿੱਚ ਆਇਆ ਕਿ ਬਾਣਾ ਪਾਉਣਾ ਤੇ ਬਾਣਾ ਪਾ ਕੇ ਕਲਗੀਧਰ ਪਾਤਸ਼ਾਹ ਦੀ ਖੁਸ਼ੀ ਲੈਣੀ ਆ। ਫਿਰ ਉੱਥੇ ਬਹੁਤ ਮੈਂ ਜਿੱਦ ਕੀਤੀ ਵੀ ਮੈਨੂੰ ਬਾਣਾ ਪਵਾਓ, ਪਰ ਉਦੋਂ ਫਿਰ ਪਹਿਲੀ ਗੱਲ ਤੇ ਉੱਥੇ ਹੁਕਮ ਵੀ ਨਹੀਂ ਹੋਇਆ, ਤਾਂਹੀਓ ਸ਼ਾਇਦ ਉੱਥੇ ਬਾਣੇ ਦੀ ਮਨਜ਼ੂਰੀ ਨਹੀਂ ਮਿਲੀ ਘਰਦਿਆਂ ਤੋਂ।
ਜੀ।
ਉੱਥੇ ਫਿਰ ਬਾਣਾ ਪਾਉਣ ਦੀ ਮਨਜ਼ੂਰੀ ਨਹੀਂ ਮਿਲੀ। ਫਿਰ ਮੈਂ ਵਾਪਸ ਜਦੋਂ ਆਇਆ, ਫਿਰ ਮੈਂ ਗੁਰਦੁਆਰਾ ਬੋਲੀ ਸਾਹਿਬ ਸੇਵਾ ਤੇ ਜਾਣਾ। ਪਹਿਲਾਂ ਆਪਣਾ ਮਨ ਪੱਕਾ ਕਰਨ ਵਾਸਤੇ ਜਿਵੇਂ ਪੈਂਟਾਂ ਸ਼ਰਟਾਂ ਬੱਚੇ ਪਾਉਂਦੇ ਆ, ਮੈਂ ਉਹ ਛੱਡ ਦਿੱਤੀਆਂ ਵੀ ਮਨ ਪੱਕਾ ਕਰਨਾ ਪਹਿਲਾਂ। ਪਹਿਲਾਂ ਇਕੱਲੇ ਕੁੜਤੇ ਪਜਾਮੇ ਪਾਏ, ਵੇਖਿਆ ਵੀ ਮਨ ਤਾਂ ਨਹੀਂ ਡੋਲਦਾ ਵੀ ਇੱਕੋ ਦਮ ਬਾਣਾ ਪਾ ਲਾਂ, ਬਾਅਦ ਵਿੱਚ ਦਿਲ ਕਰੇ ਵੀ ਉਹਨੇ ਨਵੀਂ ਪੈਂਟ ਪਾਈ ਆ, ਸ਼ਰਟ ਪਾਈ ਵੀ ਉਹ ਪਾਉਣੀ ਆ।
ਜੀ।
ਤਾਂ ਪਹਿਲਾਂ ਇਕੱਲੇ ਕੁੜਤੇ ਪਜਾਮੇ ਪਾਏ। ਫਿਰ ਇੱਕ ਦਿਨ ਮੈਂ ਆਪਣੀ ਮਾਤਾ ਨੂੰ ਕਿਹਾ ਮੈਂ ਚੋਲਾ ਪਾਉਣਾ, ਉਹ ਮਨਾ ਕਰ ਗਏ। ਫਿਰ ਮੇਰੇ ਨਾਨਾ ਨਾਨੀ ਉਹਨਾਂ ਨੇ ਬਹੁਤ ਮੇਰੀ ਚਲੋ ਮਦਦ ਕੀਤੀ ਇਸ ਯਾਤਰਾ 'ਚ। ਫਿਰ ਮੈਂ ਇੱਕ ਵਾਰੀ ਘਰੇ ਕੱਪੜਾ ਪਿਆ ਸੀਗਾ, ਉਹ ਮੈਂ ਚੋਰੀ ਟੇਲਰ ਨੂੰ ਦੇ ਆਇਆ ਚੋਲਾ ਸੀਪਣ ਵਾਸਤੇ।
ਜੀ।
ਤੇ ਮੈਂ ਘਰੇ ਵੀ ਨਹੀਂ ਦੱਸਿਆ। ਮੈਂ ਆਪਣੀ ਨਾਨੀ ਨੂੰ ਕਿਹਾ, ਮੈਂ ਕਿਹਾ ਵੀ ਮੈਂ ਚੋਲਾ ਤਾਂ ਸਵਾ ਲਿਆ, ਵੀ ਘਰੇ ਨਾ ਪਤਾ ਲੱਗੇ ਤੇ ਵੀ ਇਹ ਸਿੱਧਾ ਤੁਸੀਂ ਅੰਮ੍ਰਿਤਸਰ ਹੀ ਲੈ ਜਾਣਾ ਚੋਲਾ।
ਜੀ।
ਉਹਨਾਂ ਨੇ ਚੋਲਾ ਦਰਜੀ ਦੀ ਦੁਕਾਨ ਤੋਂ ਲਿਆ ਤੇ ਉਹ ਆਪਣਾ ਘਰੇ ਰੱਖ ਲਿਆ। ਉਹ ਹਰ ਸੰਗਰਾਂਦ ਤੇ ਅੰਮ੍ਰਿਤਸਰ ਜਾਂਦੇ ਸੀ।
ਜੀ।
ਮੈਂ ਕਿਹਾ ਵੀ ਮੈਂ ਵੀ ਤੁਹਾਡੇ ਨਾਲ ਜਾਣਾ। ਮੈਂ ਫਿਰ ਪਹਿਲੀ ਵਾਰੀ ਅੰਮ੍ਰਿਤਸਰ ਉਹਨਾਂ ਨਾਲ ਗਿਆ ਸੰਗਰਾਂਦ ਤੇ। ਉੱਥੇ ਫਿਰ ਮੈਂ ਜਾ ਕੇ ਆਪਣੇ ਨਾਨੇ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਬਾਣਾ ਪਾਉਣ ਲੱਗਾ।
ਜੀ।
ਤੇ ਮੈਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਖੜ੍ਹੇ ਹੋ ਕੇ ਇਸ਼ਨਾਨ ਕੀਤਾ ਸੀ ਸਰੋਵਰ 'ਚ। ਉਸ ਤੋਂ ਬਾਅਦ ਬਾਣਾ ਪਾ ਕੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ, ਵੀ ਉਦੋਂ ਬਹੁਤ ਰਿਵਾਜ ਸੀ ਵੀ ਫਲਾਣੇ ਸੰਤਾਂ ਦਾ ਪਾਇਆ, ਫਲਾਣੇ ਸੰਤਾਂ ਦਾ ਪਾਇਆ ਚੋਲਾ। ਮੈਂ ਕਿਹਾ ਪਾਤਸ਼ਾਹ ਮੈਂ ਤੇ ਤੁਹਾਡਾ ਚੋਲਾ ਪਾਉਣਾ ਤੇ ਤੁਸੀਂ ਕਿਰਪਾ ਕਰਿਓ ਮਰਨ ਤੋਂ ਬਾਅਦ ਵੀ ਨਾ ਲਵੇ, ਵੀ ਮੇਰਾ ਨਿਭ ਜਾਵੇ। ਫਿਰ ਮੈਂ ਚੋਲਾ ਪਾ ਕੇ ਘਰੇ ਆ ਗਿਆ। ਫਿਰ ਚਲੋ ਪਹਿਲਾਂ ਥੋੜ੍ਹੀ ਜਿਹੀ ਸੇਵਾ ਹੋਈ ਵੀ ਚੋਲਾ ਪਾ ਲਿਆ, ਘਰੇ ਪਤਾ ਵੀ ਨਹੀਂ ਸੀ।
ਜੀ।
ਫਿਰ ਬਾਅਦ ਵਿੱਚ ਘਰ ਦੇ ਮੰਨ ਗਏ।
ਫਿਰ ਉਸ ਤੋਂ ਬਾਅਦ ਜਦੋਂ ਬਾਣਾ ਪਾ ਕੇ ਜਾਣਾ, ਗੁਰਦੁਆਰਾ ਸਾਹਿਬ ਸੇਵਾ ਕਰਨੀ, ਫਿਰ ਇਹ ਸੀਗਾ ਵੀ ਹੋਰ ਖੋਜ ਕਰੀਏ ਵੀ ਗੁਰੂ ਸਾਹਿਬ ਕਿੱਦਾਂ ਮਿਲਣ, ਗੁਰੂ ਸਾਹਿਬ ਦੀ ਖੁਸ਼ੀ ਕਿੱਦਾਂ ਮਿਲੇ।
ਜੀ।
ਫਿਰ ਉਸ ਤੋਂ ਬਾਅਦ ਵੱਖ-ਵੱਖ ਸੰਤਾਂ, ਮਹਾਂਪੁਰਸ਼ਾਂ, ਸਾਧੂਆਂ ਸੰਤਾਂ ਦੀ ਸੰਗਤ ਕਰਨੀ ਵੀ ਕਿਤੇ ਕੋਈ ਵੀ ਗੁਰੂ ਸਾਹਿਬ ਨਾਲ ਮਿਲਾਪ ਦੀ ਗੱਲ ਕਰੇ ਤੇ ਮਹਾਰਾਜ ਨਾਲ ਮਿਲਾਪ ਹੋ ਜੇ ਤੇ ਮਹਾਰਾਜ ਦੀ ਖੁਸ਼ੀ ਮਿਲ ਜੇ।
ਜੀ।
ਪਰ ਨਾਲ ਨਾਲ ਜਿਵੇਂ ਪੜ੍ਹਾਈ ਵੀ ਚੱਲਦੀ ਰਹੀ, ਕਿਉਂਕਿ ਜਦੋਂ ਮੈਂ ਬਾਣਾ ਪਾਇਆ ਸੀ ਤਾਂ ਮੇਰੀ ਮਾਤਾ ਫਿਰ ਮੈਨੂੰ ਕਹਿੰਦੇ ਸੀ ਵੀ ਆਪਣਾ ਵੀ ਜੇ ਬਾਣਾ ਪਾਉਣਾ ਫਿਰ ਮੇਰੀ ਸ਼ਰਤ ਆ ਵੀ ਮੈਨੂੰ ਡਿਗਰੀ ਚਾਹੀਦੀ ਆ। ਮੈਂ ਕਿਹਾ ਵੀ ਡਿਗਰੀ ਮਿਲ ਜੂ, ਮੈਨੂੰ ਬਾਣਾ ਪਾ ਲੈਣ ਦਿਓ।
ਜੀ।
ਤਾਂ ਫਿਰ ਉਹ ਜਦੋਂ ਕਹਿੰਦੇ ਰਹੇ ਵੀ ਪਹਿਲਾਂ ਟੈਂਥ ਦਾ, ਫਿਰ ਟੈਂਥ ਹੋ ਗਈ, ਫਿਰ ਕਹਿੰਦੇ ਪਲੱਸ ਟੂ ਵੀ ਕਰਨੀ, ਫਿਰ ਪਲੱਸ ਟੂ ਵੀ ਚਲੋ ਹੋ ਗਈ। ਭਾਵੇਂ ਮੇਰਾ ਪੜ੍ਹਾਈ 'ਚ ਬਹੁਤਾ ਧਿਆਨ ਨਹੀਂ ਸੀ ਹੁੰਦਾ, ਪਰ ਮਤਲਬ ਪੇਪਰਾਂ ਦੇ ਟਾਈਮ ਆਪਾਂ ਪੜ੍ਹ ਲੈਂਦੇ ਸੀ।
ਜੀ। ਜੀ।
ਫਿਰ ਉਸ ਤੋਂ ਬਾਅਦ ਖਾਲਸਾ ਕਾਲਜ ਐਡਮਿਸ਼ਨ ਲਿਆ। ਖਾਲਸਾ ਕਾਲਜ ਤੋਂ ਬਾਅਦ ਅਸੀਂ ਪੰਜਾਬੀ ਯੂਨੀਵਰਸਿਟੀ ਉੱਥੇ ਸਟੱਡੀ ਕੀਤੀ। ਫਿਰ ਜਦੋਂ ਪੰਜਾਬੀ ਯੂਨੀਵਰਸਿਟੀ ਬੀਏ ਓਨਰਸ ਗੁਰਮਤਿ ਸੰਗੀਤ ਵਿੱਚ ਦਾਖਲਾ ਲਿਆ ਉੱਥੇ ਫਿਰ ਆਪਾਂ ਪੜ੍ਹਦੇ ਸੀ।
ਜੀ।
ਉੱਥੇ ਸਿੰਘ ਸੀਗੇ, ਉਹ ਇੱਕ ਦਿਨ ਉਹ ਬੰਕ ਮਾਰਨ ਲੱਗੇ।
ਜੀ।
ਤੇ ਮੈਂ ਕਿਹਾ ਬੰਕ ਕਾਤੋਂ ਮਾਰਦੇ? ਕਹਿੰਦੇ ਇੱਥੇ ਅਸਥਾਨ ਆ ਬਗੀਚੀ ਬਾਬਾ ਬੰਬਾ ਸਿੰਘ ਤੇ ਅਸੀਂ ਉੱਥੇ ਚੱਲੇ ਆ।
ਜੀ।
ਮੈਂ ਕਿਹਾ ਉੱਥੇ ਕੀ ਹੋਇਆ? ਕਹਿੰਦੇ ਉੱਥੇ ਤੀਹ ਹਜ਼ਾਰ ਸਿੰਘ ਸ਼ਹੀਦ ਹੋਇਆ।
ਜੀ।
ਤੇ ਮੈਂ ਕਿਹਾ ਵੀ ਮੈਂ ਵੀ ਜਾਣਾ। ਫਿਰ ਮੈਂ ਉਹਨਾਂ ਨਾਲ ਜਦੋਂ ਉੱਥੇ ਗਿਆ ਬਗੀਚੀ ਬਾਬਾ ਬੰਬਾ ਸਿੰਘ, ਜਿਹੜੇ ਬਾਬਾ ਹਨੂਮਾਨ ਸਿੰਘ ਜੀ, ਜਿਨ੍ਹਾਂ ਅੰਗਰੇਜ਼ਾਂ ਦੇ ਨਾਲ ਪਹਿਲੀ ਜਿਹੜੀ ਭਾਰਤ ਦੀ ਆਜ਼ਾਦੀ ਦੀ ਲੜਾਈ ਉਹ ਬਾਬਾ ਹਨੂਮਾਨ ਸਿੰਘ ਜੀ ਨੇ ਕੀਤੀ ਸੀ।
ਜੀ।
ਉੱਥੇ ਜਦੋਂ ਗਏ, ਉਹ ਅਸਥਾਨ ਤੇ ਨਮਸਕਾਰ ਕੀਤੀ। ਉਦੋਂ ਉੱਥੇ ਬੁੱਢਾ ਦਲ ਦੇ ਜਿਹੜੇ ਜਥੇਦਾਰ ਸਾਹਿਬ ਆ, ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਉਹ ਵੀ ਆਏ ਹੋਏ ਸੀ।
ਜੀ।
ਮੈਂ ਪਹਿਲਾਂ ਕਦੇ ਨਾ ਮਹਾਂਪੁਰਸ਼ਾਂ ਨੂੰ ਮਿਲਿਆ ਸੀ ਤੇ ਨਾ ਕਦੇ ਦੇਖਿਆ ਸੀ। ਉੱਥੇ ਪਰ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਸੀ ਤੇ ਉਧਰੋਂ ਮਹਾਂਪੁਰਸ਼ ਬਾਹਰ ਆਏ ਤੇ ਮੈਂ ਵੇਖਿਆ ਵੀ ਪੂਰੇ ਨਿਹੰਗ ਸਿੰਘ ਤਿਆਰ ਬਰ ਤਿਆਰ ਤੇ ਬੰਦੂਕਾਂ ਫੜੀਆਂ ਤੇ ਬਾਬਾ ਜੀ ਨਿਸ਼ਾਨ ਸਾਹਿਬ ਕੋਲ ਖੜ੍ਹ ਕੇ ਅਰਦਾਸ ਕਰਦੇ ਪਏ ਸੀ ਤੇ ਉਹਨਾਂ ਦੇ ਚਿਹਰੇ ਦੇ ਉੱਤੇ ਬੜਾ ਜਲਾਲ ਤੇ ਮੈਨੂੰ ਇੱਕ ਖਿੱਚ ਪਈ ਬਾਬਾ ਜੀ ਨੂੰ ਵੇਖ ਕੇ।
ਜੀ।
ਤੇ ਮੈਂ ਅਰਦਾਸ ਕੀਤੀ, ਮੈਂ ਕਿਹਾ ਸ਼ਹੀਦੋ ਸਿੰਘੋ ਵੀ ਜੇ ਸੱਚੀ ਇਹ ਸ਼ਹੀਦਾਂ ਦਾ ਥਾਂ ਆ ਤੇ ਸੱਚੀ ਇਹ ਦਲ ਪੰਥ ਸ਼ਹੀਦਾਂ ਦਾ, ਤੇ ਵੀ ਮੈਂ ਮਹਾਂਪੁਰਸ਼ਾਂ ਨੂੰ ਫਤਿਹ ਬੁਲਾਉਣੀ ਇੱਕ ਵਾਰੀ, ਤੇ ਵੀ ਇੱਕ ਵਾਰੀ ਫਤਿਹ ਬੁਲਾਉਣ ਦਾ ਮੌਕਾ ਮਿਲ ਜਾਵੇ। ਪਰ ਉਦੋਂ ਨਹੀਂ ਮੌਕਾ ਬਣਿਆ। ਉਸ ਤੋਂ ਬਾਅਦ ਆਪਾਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਗਏ ਆਪਣੇ ਮਾਤਾ ਪਿਤਾ ਨਾਲ।
ਜੀ।
ਸੰਧਿਆ ਦਾ ਸਮਾਂ ਸੀ। ਅਸੀਂ ਬਬਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਗਏ, ਜਿੱਥੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਤੋਂ ਬਾਅਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੇ ਸਰੀਰ ਤਿੰਨ ਦਿਨ ਉੱਥੇ ਪਏ ਰਹੇ ਹੰਸਲਾ ਨਦੀ ਦੇ ਕਿਨਾਰੇ।
ਜੀ।
ਉੱਥੇ ਅਸੀਂ ਗਏ, ਅਚੰਭੇ ਵਾਲੀ ਗੱਲ ਸੀ, ਬਾਹਰ ਨਿਹੰਗ ਸਿੰਘ ਖੜੇ ਸੀ। ਸਾਨੂੰ ਤਿੰਨਾਂ ਨੂੰ ਵੇਖ ਕੇ ਕਹਿੰਦੇ ਵੀ ਮਹਾਂਪੁਰਸ਼ ਮਿਲਦੇ ਪਏ, ਫਤਿਹ ਬੁਲਾ ਲਓ।
ਔਰ ਇਹ ਵੀ ਸਾਰਿਆਂ ਨੂੰ ਪਤਾ ਵੀ ਬਾਬਾ ਜੀ ਦੇ ਨਾਲ ਬਹੁਤ ਸਿਕਿਉਰਿਟੀ ਤੇ ਸਿੰਘ ਤਿਆਰ ਬਰ ਤਿਆਰ ਰਹਿੰਦੇ, ਵੀ ਮਿਲਣਾ ਵੀ ਨਹੀਂ ਸੌਖਾ, ਪਰ ਉਹ ਸ਼ਾਇਦ ਸਹੀ ਸਾਹਿਬਜ਼ਾਦਿਆਂ ਨੇ ਕਿਰਪਾ ਕਰਤੀ, ਆਪਣੇ ਆਪ ਹੀ ਕਹਿੰਦੇ ਨਿਹੰਗ ਸਿੰਘ ਵੀ ਫਤਿਹ ਬੁਲਾ ਲਓ। ਅਸੀਂ ਕਿਹਾ ਕਿੱਥੇ ਜਾਣਾ? ਕਹਿੰਦੇ ਇੱਧਰ ਚੱਲ ਜਾਓ। ਅਸੀਂ ਅੰਦਰ ਗਏ, ਉੱਥੇ ਹੋਰ ਨਿਹੰਗ ਸਿੰਘ ਸੀ, ਉਹ ਕਹਿੰਦੇ ਜਾਓ ਅੰਦਰ ਤੁਰ ਜਾਓ। ਅੰਦਰ ਗਏ ਤੇ ਦਰਵਾਜ਼ੇ ਤੇ ਸਿੰਘ ਖੜੇ ਸੀ, ਕਹਿੰਦੇ ਹਾਂਜੀ ਦੱਸੋ। ਅਸੀਂ ਕਿਹਾ ਬਾਬਾ ਜੀ ਨੂੰ ਫਤਿਹ ਬੁਲਾਉਣੀ, ਕਹਿੰਦੇ ਆ ਜਾਓ। ਤੇ ਅਸੀਂ ਅੰਦਰ ਗਏ, ਬਾਬਾ ਜੀ ਨੂੰ ਫਤਿਹ ਬੁਲਾਈ ਤੇ ਬਾਬਾ ਜੀ ਇੰਨੇ ਪਿਆਰ ਨਾਲ ਮਿਲੇ ਜਿਵੇਂ ਪਹਿਲਾਂ ਦੇ ਜਾਣਦੇ।
ਜੀ।
ਤੇ ਬਾਬਾ ਜੀ ਕਹਿੰਦੇ ਵੀ ਬੇਟੇ ਤੁਸੀਂ ਸੇਵਾ 'ਚ ਆਇਆ ਕਰੋ, ਦਲ ਪੰਥ ਦੀ ਸੇਵਾ ਕਰੋ, ਗੁਰੂ ਸਾਹਿਬ ਦਾ ਪ੍ਰਚਾਰ ਕਰੋ।
ਜੀ।
ਤੇ ਫਿਰ ਕਹਿੰਦੇ ਕੀ ਕਰਦੇ? ਮੈਂ ਕਿਹਾ ਯੂਨੀਵਰਸਿਟੀ ਪੜ੍ਹਦੇ ਹਾਂ ਤੇ ਕੀਰਤਨ ਵੀ ਕਰ ਲਈਦਾ ਤੇ ਕਥਾ ਵੀ। ਫਿਰ ਕਹਿੰਦੇ ਜਾਓ ਫਿਰ ਸਮਾਂ ਲਾਓ ਸਟੇਜ ਦੇ ਉੱਤੇ।
ਜੀ।
ਫਿਰ ਉੱਥੇ ਬਾਬਾ ਮੋਰ ਸੀਗੇ ਸਟੇਜ ਸੈਕਟਰੀ, ਬਾਬਾ ਸੁਖਵਿੰਦਰ ਸਿੰਘ, ਉਹਨਾਂ ਨੂੰ ਕਿਹਾ ਸਮਾਂ ਦਿਓ। ਫਿਰ ਪਹਿਲੀ ਕਥਾ ਦੀ ਹਾਜ਼ਰੀ ਜਿਹੜੀ ਮੈਂ ਬੁੱਢਾ ਦਲ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਭਰੀ ਸੀਗੀ।
ਜੀ।
ਤੇ ਜਦੋਂ ਪਹਿਲੇ ਦਿਨ ਹਾਜ਼ਰੀ ਭਰੀ ਤੇ ਉਹ ਬਾਬਾ ਸੁਖਵਿੰਦਰ ਸਿੰਘ ਕਹਿੰਦੇ ਕੱਲ੍ਹ ਵੀ ਆ ਜਿਓ। ਤੇ ਜਦੋਂ ਮੈਂ ਅਗਲੇ ਦਿਨ ਜਾਣਾ ਸੀਗਾ ਉਦੋਂ ਫਿਰ ਸਮਾਂ ਨਹੀਂ ਬਣਿਆ, ਉਦੋਂ ਹੋਰ ਪ੍ਰਚਾਰਕ ਸਾਹਿਬਾਨ ਸੰਤ ਮਹਾਂਪੁਰਸ਼ ਆ ਗਏ ਤੇ ਮੈਂ ਉੱਠ ਕੇ ਆ ਗਿਆ। ਉਹ ਕਹਿੰਦੇ ਕੀ ਗੱਲ ਸਮਾਂ ਨਹੀਂ ਮਿਲਿਆ, ਨਾਰਾਜ਼ ਤਾਂ ਨਹੀਂ? ਮੈਂ ਕਿਹਾ ਨਹੀਂ ਨਾਰਾਜ਼ ਤਾਂ ਨਹੀਂ, ਵੀ ਹੁਣ ਕੋਈ ਗੱਲ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ, ਸ਼ਹੀਦਾਂ ਦਾ ਸਥਾਨ ਆ, ਸਾਰੀਆਂ ਸਟੇਜਾਂ ਤੇਰੀਆਂ ਹੀ ਹੋਣੀਆਂ।
ਜੀ।
ਤੇ ਸ਼ਾਇਦ ਸ਼ਹੀਦਾਂ ਨੇ ਸਾਹਿਬਜ਼ਾਦਿਆਂ ਨੇ ਬਚਨ ਕਰਵਾਏ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਮਿਹਰ ਦੇ ਨਾਲ ਇਸ ਤਰ੍ਹਾਂ ਫਿਰ ਦਲ ਪੰਥ ਨਾਲ ਪ੍ਰੇਮ ਪਿਆ। ਫਿਰ ਬਾਅਦ ਵਿੱਚ ਜਦੋਂ ਬਾਬਾ ਜੀ ਕਹਿੰਦੇ ਸੀ ਵੀ ਪ੍ਰੋਗਰਾਮ ਆ, ਸਮਾਗਮ ਆ, ਆ ਜਿਓ, ਫਿਰ ਉਹ ਯੂਨੀਵਰਸਿਟੀ ਤੋਂ ਹੀ ਮੈਨੂੰ ਬਾਬਾ ਜੱਸਾ ਸਿੰਘ ਜੀ ਜਾਂ ਸਿੰਘ ਲੈ ਜਾਂਦੇ ਸੀਗੇ। ਇੱਦਾਂ ਫਿਰ ਹੌਲੀ ਹੌਲੀ ਦਲ ਪੰਥ ਦੀ ਸੇਵਾ ਦੇ ਵਿੱਚ ਸ਼ਹੀਦਾਂ ਨੇ ਆਪਣੇ ਆਪ ਹੀ ਜੋੜ ਲਿਆ। ਪਰ ਅਸਲ ਵਿੱਚ ਬਾਬਾ ਸੰਤਾ ਸਿੰਘ ਜੀ ਬੁੱਢਾ ਦਲ ਦੇ ਤੇਰ੍ਹਵੇਂ ਜਥੇਦਾਰ ਕਹਿੰਦੇ ਸੀ ਵੀ ਗੁਰੂ ਘਰ ਦੇ ਵਿੱਚ ਦਲ ਪੰਥ ਵਿੱਚ ਕੋਈ ਵੀ ਆਪਣੀ ਮਰਜ਼ੀ ਨਾਲ ਨਹੀਂ ਸੇਵਾ ਕਰ ਸਕਦਾ, ਪਿਛਲਾ ਸੰਬੰਧ ਹੁੰਦਾ ਤੇ ਉਹ ਪਿਛਲਾ ਸੰਬੰਧ ਜਿਹਦਾ ਹੁੰਦਾ ਉਹਨੂੰ ਆਪਣੇ ਆਪ ਹੀ ਸ਼ਹੀਦ ਸਿੰਘ ਖਿੱਚ ਕੇ ਲੈ ਆਉਂਦੇ ਆ।
ਜੀ।
ਅਸਲ ਵਿੱਚ ਤਾਂ ਮੈਂ ਸਿੱਧੀ ਕਈ ਵਾਰ ਕਹਿਣਾ ਵੀ ਨਾ ਮੈਨੂੰ ਕਥਾ ਆਉਂਦੀ ਆ ਤੇ ਨਾ ਹੀ ਮੇਰੇ 'ਚ ਕੋਈ ਗੁਣ ਆ, ਪਰ ਅਸਲ ਦੇ ਵਿੱਚ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਤਰਸ ਆ ਤੇ ਸ਼ਹੀਦਾਂ ਸਿੰਘਾਂ ਦਾ ਉਹਨਾਂ ਦਾ ਤਰਸ ਆ, ਉਹਨਾਂ ਦਾ ਥਾਪੜਾ ਆ ਤੇ ਮਹਾਂਪੁਰਸ਼ਾਂ ਦੀ ਸੀਸ ਆ ਕਿ ਮਹਾਂਪੁਰਸ਼ ਸੇਵਾ ਲੈਂਦੇ ਆ।
ਜੀ। ਤੁਸੀਂ ਪਿਹੋਵੇ ਦੇ ਵਿੱਚ ਨਾ ਇੱਕ ਗੋਬਿੰਦ ਧਾਮ ਬਣਾਇਆ ਆ ਜੀ, ਇਹਦੀ ਸ਼ੁਰੂਆਤ ਕਿਵੇਂ ਹੋਈ ਤੇ ਇਹ ਵਿਚਾਰ ਮਨ ਦੇ ਵਿੱਚ ਕਿਵੇਂ ਆਇਆ ਜੀ?
ਹਾਂਜੀ। ਅਸਲ ਵਿੱਚ ਜਦੋਂ ਆਪਾਂ ਫਿਰ ਦਲ ਪੰਥ ਦੇ ਨਾਲ ਵਿਚਰਨ ਲੱਗੇ, ਪੰਥ ਦੇ ਵਿੱਚ ਵੱਖ-ਵੱਖ ਸੰਪਰਦਾਵਾਂ 'ਚ ਸਮਾਗਮਾਂ ਵਿੱਚ ਜਾਣਾ, ਸਥਾਨਾਂ 'ਤੇ ਜਾਣਾ, ਬਹੁਤ ਇਸ ਤਰ੍ਹਾਂ ਦਾ ਮਾਹੌਲ ਵੀ ਦੇਖਣ ਨੂੰ ਮਿਲਿਆ ਕਿ ਦੇਖੋ ਕਿਤੇ ਨਾ ਕਿਤੇ ਬੰਦਾ ਧਾਰਮਿਕ ਸਥਾਨ 'ਤੇ ਸਕੂਨ ਲੱਭਣ ਜਾਂਦਾ, ਘਰ ਦੇ ਕਲੇਸ਼ ਤੋਂ ਡਰਦਾ ਬੰਦਾ ਗੁਰੂ ਘਰ ਜਾਂਦਾ।
ਜੀ।
ਤੇ ਜਿਹੜੇ ਗੁਰੂ ਘਰ ਨੇ, ਗੁਰੂ ਘਰ ਕਾਹਦੇ ਕਾਹਦੇ ਵਾਸਤੇ ਆ? ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਗੁਰੂ ਘਰ ਨੇ ਗੁਰਮਤਿ ਸਿਖਾਉਣ ਲਈ, ਬਾਣੀ ਸਿਖਾਉਣ ਲਈ, ਬਾਣੀ ਸਮਝਾਉਣ ਲਈ, ਕੀਰਤਨ ਸਿਖਾਉਣ ਲਈ, ਕੀਰਤਨ ਕਰਾਉਣ ਲਈ, ਮੈਡੀਟੇਸ਼ਨ ਕਰਾਉਣ ਵਾਸਤੇ।
ਜੀ।
ਗੁਰੂ ਘਰ ਦਾ ਪ੍ਰਯੋਜਨ ਇਹੀ ਆ ਕਿ ਤੁਹਾਨੂੰ ਅੰਦਰ ਦਾ ਗਿਆਨ ਹੋਵੇ।
ਜੀ।
ਉਸ ਤੋਂ ਬਾਅਦ ਦਲ ਪੰਥ ਵਿੱਚ ਰਹਿੰਦੇ ਹੋਏ ਜਿਵੇਂ ਸੇਵਾ ਕਰਦੇ ਰਹੇ, ਬੁਰਜ ਅਕਾਲੀ ਫੂਲਾ ਸਿੰਘ ਵੀ ਸੇਵਾ ਕੀਤੀ ਉੱਥੇ, ਜਿੱਥੇ ਧਾਰਮਿਕ ਗ੍ਰੰਥਾਂ ਦੀ ਸੁਧਾਈ ਦੀ ਸੇਵਾ ਹੋਈ। ਸਮਾਂ ਆਇਆ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਰਸ ਕੀਤਾ, ਮਹਾਰਾਜ ਦਾ ਹੁਕਮ ਕਿ ਬਾਣੀ ਤੇ ਬਾਣੇ ਦੇ ਪ੍ਰਚਾਰ ਵਾਸਤੇ ਕਿ ਐਸਾ ਜਿਹੜਾ ਮਿਸ਼ਨ ਜਿਹਦੇ ਵਿੱਚ ਨਰੋਲ ਗੁਰਮਤਿ ਦਾ ਪ੍ਰਚਾਰ ਹੋਵੇ।
ਜੀ।
ਤਾਂ ਗੁਰੂ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਫਿਰ ਆਪਾਂ ਇਹ ਸੋਚਿਆ ਕਿ ਆਪਾਂ ਇੱਕ ਐਸਾ ਸਥਾਨ, ਇੱਕ ਐਸਾ ਬੁੰਗਾ ਸਥਾਪਿਤ ਕਰਨਾ, ਕਿਉਂਕਿ ਜਿਹੜੇ ਸਾਡੇ ਪੁਰਾਣੇ ਸਿੰਘ ਸੀ ਉਹ ਬੁੰਗੇ ਸਥਾਪਿਤ ਕਰਦੇ ਸੀ।
ਜੀ।
ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਚੁਰਾਸੀ ਬੁੰਗੇ ਸੀ, ਜਿਹੜੇ ਕੁਝ ਅੰਗਰੇਜ਼ਾਂ ਨੇ ਢਾਹ ਤੇ, ਕੁਝ ਮੁਗਲਾਂ ਨੇ, ਕੁਝ ਸਾਡੇ ਆਪਣਿਆਂ ਨੇ। ਫਿਰ ਇਸ ਤਰ੍ਹਾਂ ਜਿਹੜੇ ਸਿੰਘ ਆਪਣੇ ਪਿੰਡਾਂ 'ਚ ਰਹਿੰਦੇ ਸੀ ਉਹ ਵੀ ਬੁੰਗੇ ਬਣਾਉਂਦੇ ਸੀ। ਉਹ ਬੁੰਗਿਆਂ ਦੇ ਵਿੱਚ ਫਿਰ ਜਿਹੜੇ ਸਿੰਘ ਸਿੰਘ ਆਉਂਦੇ ਸੀ, ਸੰਗਤ ਆਉਂਦੀ ਸੀ, ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦਿੰਦੇ ਸੀ। ਜਿਵੇਂ ਬਾਬਾ ਤਾਰਾ ਸਿੰਘ ਵਾਂ ਵਾਲਿਆਂ ਦਾ ਜ਼ਿਕਰ ਹੁੰਦਾ ਇਤਿਹਾਸ 'ਚ, ਉਹਨਾਂ ਨੇ ਬੁੰਗਾ ਬਣਾਇਆ ਸੀ, ਜਿਹੜਾ ਸਿੰਘ ਆਉਂਦਾ ਸੀ ਉਹਨੂੰ ਲੰਗਰ ਵੀ ਛਕਾਉਂਦੇ ਸੀ, ਗੁਰਮਤਿ ਬਾਰੇ ਦੱਸਦੇ ਸੀ ਫਿਰ ਇਸ ਕਰਕੇ ਆਪਾਂ ਆਪਣੀ ਜਿਹੜੀ ਜੱਦੀ ਪੁਸ਼ਤੀ ਜ਼ਮੀਨ ਜਿਵੇਂ ਦਾਦੇ ਪੜਦਾਦਿਆਂ ਤੋਂ ਮਿਲਦੀ ਆ, ਉਹਦੇ ਵਿੱਚ ਫਿਰ ਅਸੀਂ ਸੋਚਿਆ ਵੀ ਇੱਥੇ ਬੁੰਗਾ ਸਥਾਪਿਤ ਕਰਨਾ।
ਜੀ।
ਪਰ ਪਹਿਲਾਂ ਅਰਦਾਸ ਕੀਤੀ ਹਜੂਰ ਸਾਹਿਬ, ਹੁਕਮਨਾਮਾ ਲਿਆ ਵੀ ਨਾਮ ਕੀ ਰੱਖੀਏ, ਤਾਂ ਫਿਰ ਨਾਮ ਰੱਖਿਆ ਗੋਬਿੰਦ ਧਾਮ, ਵੀ ਇਹ ਧਾਮ, ਇਹ ਬੁੰਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਬੁੰਗਾ ਗੋਬਿੰਦ ਧਾਮ।
ਜੀ।
ਤੇ ਬੁੰਗਾ ਗੋਬਿੰਦ ਧਾਮ ਦਾ ਮੇਨ ਕਨਸੈਪਟ ਬਸ ਇਹੀ ਆ ਕਿ ਇੱਥੇ ਬੱਚਿਆਂ ਨੂੰ ਰੱਖ ਕੇ ਗੁਰਬਾਣੀ ਦੀ ਸੰਥਿਆ ਔਰ ਗੁਰਬਾਣੀ ਕੀਰਤਨ, ਔਰ ਫਿਰ ਸਭ ਤੋਂ ਵੱਡੀ ਗੱਲ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਕਿਵੇਂ ਘੜਨੀ ਆ, ਇਸ ਚੀਜ਼ ਬਾਰੇ ਸਾਰੇ ਗੁਰੂ ਸਾਹਿਬ ਤੋਂ ਸਿੱਖਦੇ ਆ। ਜਿਹੜੀ ਸੰਗਤ ਆਉਂਦੀ ਆ ਉਹਨਾਂ ਦੇ ਲਈ ਇਹੀ ਆ ਕਿ ਵੱਧ ਤੋਂ ਵੱਧ ਗੁਰੂ ਗੋਬਿੰਦ ਸਿੰਘ ਦੀ ਬਾਣੀ ਜਾਪ ਸਾਹਿਬ ਦਾ ਅਭਿਆਸ ਕਰੋ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜੋ, ਕਿਉਂਕਿ ਅੱਜ ਵੇਖੋ ਕਿੰਨਾ ਕਲਯੁੱਗ ਆ, ਧਰਮਾਂ ਦੇ ਨਾਂ ਤੇ ਝਗੜੇ, ਕਿੰਨੀਆਂ ਲੜਾਈਆਂ। ਗੁਰੂ ਗੋਬਿੰਦ ਸਿੰਘ ਐਸੀ ਤਾਕਤ ਆ ਵੀ ਮਹਾਰਾਜ ਝਗੜੇ ਖਤਮ ਕਰਦੇ ਆ।
ਜੀ।
ਮੰਦਰ ਤੇ ਮਸਜਿਦ ਦਾ ਝਗੜਾ ਸਭ ਤੋਂ ਵੱਡਾ। ਮਹਾਰਾਜ ਕਹਿੰਦੇ ਮੰਦਰ ਵੀ ਵੇਖਣ ਵਿੱਚ ਵੱਖਰਾ ਤੇ ਮਸਜਿਦ ਵੀ ਵੇਖਣ ਵਿੱਚ ਵੱਖਰੀ, ਪਰ ਅਸਲ ਵਿੱਚ ਦੇਹਰਾ ਮਸੀਤ ਸੋਈ, ਪੂਜਾ ਉਹ ਨਵਾਜ ਹੋਈ, ਮਾਨਸ ਸਭੈ ਏਕ ਪੈ ਅਨੇਕ ਕੋ ਪਰਮਾਉ ਹੈ। ਮਹਾਰਾਜ ਕਹਿੰਦੇ ਹੋ ਸਕਦਾ ਮੰਦਰ ਦੀ ਇਮਾਰਤ ਵੱਖਰੀ ਹੈ, ਮਸਜਿਦ ਦੀ ਵੱਖਰੀ ਹੈ, ਇਮਾਰਤਾਂ ਵੱਖਰੀਆਂ, ਬੈਠਾ ਇੱਕੋ ਹੀ ਹੈ, ਉਹ ਰੱਬ ਹੈ।
ਜੀ।
ਵੱਖਰੇ ਵੱਖਰੇ ਤਰੀਕੇ ਨਾਲ ਬੰਦਾ ਦੋਵਾਂ ਥਾਵਾਂ ਤੇ ਜਾ ਕੇ ਕੋਈ ਪੂਜਾ ਤੇ ਕੋਈ ਨਮਾਜ਼ ਅਦਾ ਕਰਕੇ ਉਹਨੂੰ ਖੁਸ਼ ਕਰ ਰਿਹਾ, ਪਰ ਕਰ ਇੱਕੋ ਨੂੰ ਰਿਹਾ। ਇੱਕ ਓੰਕਾਰ ਦਾ ਕਨਸੈਪਟ ਹੈ।
ਜੀ।
ਇਹ ਝਗੜੇ, ਇਹ ਈਰਖਾ ਖਤਮ ਹੋ ਜਾਵੇ। ਦੂਜਾ ਅੱਜ ਵੇਖੋ ਬਿਜ਼ਨਸ, ਜੋਬ ਜਿਹੜੇ ਕਰਦੇ ਨੇ, ਘਰ ਕੰਮ ਕਰਦੇ ਨੇ, ਡਿਪਰੈਸ਼ਨ ਵਿੱਚ ਜਾ ਰਹੇ ਆ, ਸਟ੍ਰੈਸ ਵਿੱਚ ਜਾ ਰਹੇ ਆ। ਉਹ ਫਿਰ ਆਪਣਾ ਡਿਪਰੈਸ਼ਨ, ਸਟ੍ਰੈਸ ਖਤਮ ਕਰਨ ਵਾਸਤੇ ਚਾਹੁੰਦੇ ਆ ਅਸੀਂ ਬਾਹਰ ਜਾਈਏ ਕਿਤੇ।
ਪਰ ਉਹ ਭੁੱਲ ਜਾਂਦੇ ਆ ਵੀ ਬਾਹਰ ਜਾਣਾ ਕਿੱਥੇ ਆ।
ਜੀ।
ਸਕੂਨ ਲੱਭਣ ਬਾਹਰ ਜਾਂਦੇ ਆ, ਪਰ ਬਾਹਰ ਜਾ ਕੇ ਵੀ ਸੁੱਖ ਨਹੀਂ ਲੱਭਦਾ, ਸਕੂਨ ਨਹੀਂ ਲੱਭਦਾ, ਕਿਉਂਕਿ ਉੱਥੇ ਮੈਡੀਟੇਸ਼ਨ ਨਹੀਂ, ਸਿਮਰਨ ਨਹੀਂ।
ਜੀ।
ਤੇ ਜਿਹੜਾ ਗੋਬਿੰਦ ਧਾਮ ਆ, ਉੱਥੇ ਇਹ ਆ ਕਿ ਜਿਹੜੇ ਕੰਮਕਾਰ ਕਰਦੇ ਆ ਉਹ ਵੀ ਆ ਕੇ ਰਹਿਣ, ਤੇ ਜੋ ਤਰੀਕੇ ਦੇ ਨਾਲ ਫਿਰ ਇੱਥੇ ਮੈਡੀਟੇਸ਼ਨ ਕਰਾਇਆ ਜਾਂਦਾ, ਸਿਮਰਨ ਕਰਾਇਆ ਜਾਂਦਾ, ਜਾਪ ਸਾਹਿਬ ਦਾ ਅਭਿਆਸ ਕਰਾਇਆ ਜਾਂਦਾ, ਉਹ ਕਰਨ ਤੇ ਕੁਦਰਤੀ ਤਰੀਕੇ ਦੇ ਵਿੱਚ ਰਹਿ ਕਰਕੇ, ਅਭਿਆਸ ਕਰਕੇ, ਮੈਡੀਟੇਸ਼ਨ ਕਰਕੇ ਆਪਣੇ ਆਤਮਾ ਨੂੰ ਮੈਡੀਟੇਟ ਕਰਨ।
ਜੀ।
ਆਪਾਂ ਸਰੀਰ ਵਾਸਤੇ ਡਾਕਟਰਾਂ ਕੋਲ ਜਾਂਦੇ ਆ, ਆਤਮਾ ਲਈ ਕਿਸੇ ਕੋਲ ਨਹੀਂ ਜਾਂਦੇ।
ਜੀ।
ਤੇ ਗੁਰਬਾਣੀ ਆਤਮਾ ਦੀ ਡਾਕਟਰ ਆ। ਤੇ ਜਦੋਂ ਆਪਾਂ ਸਾਰਾ ਕੁਝ ਭੁੱਲ ਭੁਲਾ ਕੇ ਇੱਕ ਐਸੇ ਸਥਾਨ ਤੇ ਜਾਈਏ ਜਿੱਥੇ ਕੋਈ ਝਗੜਾ ਨਹੀਂ, ਜਿੱਥੇ ਕੋਈ ਦੁਨਿਆਵੀ ਗੱਲ ਨਹੀਂ, ਕੇਵਲ ਤੇ ਕੇਵਲ ਗੋਬਿੰਦ ਦੀ ਗੱਲ ਤੇ ਗੁਰੂ ਗੋਬਿੰਦ ਸਿੰਘ ਦਾ ਨਾਮ ਹੋਵੇ, ਉੱਥੇ ਬਹਿ ਕੇ ਫਿਰ ਆਪਾਂ ਭਜਨ ਕਰੀਏ, ਸਿਮਰਨ ਕਰੀਏ। ਬਸ ਇਹੀ ਗੋਬਿੰਦ ਧਾਮ ਦਾ ਮਿਸ਼ਨ ਆ ਕਿ ਘਰ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਨੇਹਾ ਪਹੁੰਚਾਉਣਾ। ਦੂਸਰਾ ਜੋ ਸਾਡੇ ਮਨ ਦੇ ਵਿੱਚ ਹੈ ਕਿ ਜਿਵੇਂ ਹੁਣ ਅੱਜ ਬੱਚੇ ਧਰਮ ਤੋਂ ਬਹੁਤ ਟੁੱਟਦੇ ਜਾ ਰਹੇ ਆ, ਤੇ ਸਾਡਾ ਇਹ ਆ ਮਿਸ਼ਨ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਵੀ ਪਿੰਡਾਂ ਚੋਂ, ਸ਼ਹਿਰਾਂ ਦੇ ਵਿੱਚੋਂ ਭਾਵੇਂ ਲੜਕੇ ਆ ਤੇ ਭਾਵੇਂ ਲੜਕੀਆਂ, ਵੀ ਪੱਚੀ ਪੱਚੀ ਭਾਵੇਂ ਬੱਚਿਆਂ ਦਾ ਗਰੁੱਪ ਬਣਾ ਕਰਕੇ ਉਹਨਾਂ ਨੂੰ ਇੱਥੇ ਰੱਖਿਆ ਜਾਵੇ।
ਜੀ।
ਪਹਿਲਾਂ ਵੀ ਬੱਚੇ ਰਹਿੰਦੇ ਆ, ਪਰ ਕਿਉਂਕਿ ਹੁਣ ਅੱਗੇ ਅੱਗੇ ਸੇਵਾ ਚੱਲਦੀ ਪਈ ਆ ਤੇ ਹਜੇ ਥੋੜ੍ਹੇ ਰਹਿੰਦੇ ਬੱਚੇ, ਫਿਰ ਅਗਾਂਹ ਵਧਾਵਾਂਗੇ। ਉਹਨਾਂ ਬੱਚਿਆਂ ਨੂੰ ਫਿਰ ਤਿੰਨ ਸਾਲ ਤੱਕ ਜਾਂ ਦੋ ਸਾਲ ਤੱਕ ਦਾ ਕੋਰਸ ਦਿੱਤਾ ਜਾਊਗਾ, ਜਿਹਦੇ ਵਿੱਚ ਉਹ ਗੁਰਬਾਣੀ ਦੀ ਸੰਥਿਆ ਲੈਣ, ਗੁਰਬਾਣੀ ਕੀਰਤਨ ਸਿੱਖਣ ਔਰ ਆਪਣੇ ਜੀਵਨ ਨੂੰ ਸੋਹਣਾ ਬਣਾਉਣ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਆਪਾਂ ਕਥਾ ਕੀਰਤਨ ਇਸ ਲਈ ਨਹੀਂ ਸਿੱਖਦੇ ਵੀ ਆਪਣੇ ਆਪ ਨੂੰ ਸੁਣਾਉਣਾ। ਆਪਾਂ ਕਥਾ ਕੀਰਤਨ ਸਿੱਖਦੇ ਹਾਂ ਵੀ ਮੈਂ ਫਿਰ ਦੂਸਰਿਆਂ ਨੂੰ ਸੁਣਾਵਾਂਗਾ।
ਜੀ।
ਪਾਠ ਸਿੱਖਦੇ ਹਾਂ ਦੂਸਰਿਆਂ ਨੂੰ ਸੁਣਾਵਾਂਗਾ। ਪਰ ਮੇਰਾ ਮੰਨਣਾ ਇਹ ਆ, ਪਾਠ ਸਿੱਖਣ ਦੀ ਜੇ ਭਾਵਨਾ ਹੈ, ਕਥਾ ਸਿੱਖਣ ਦੀ ਭਾਵਨਾ ਹੈ, ਕੀਰਤਨ ਸਿੱਖਣ ਦੀ ਭਾਵਨਾ ਹੈ, ਦੂਸਰੇ ਨੂੰ ਸੁਣਾਉਣ ਤੋਂ ਪਹਿਲਾਂ ਖੁਦ ਨੂੰ ਸੁਣਾਇਆ ਜਾਵੇ।
ਜੀ।
ਗੁਰੂ ਤੇਗ ਬਹਾਦਰ ਜੀ ਨੇ ਪ੍ਰਚਾਰ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨਾਂ ਬਾਅਦ ਕੀਤਾ। ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬੇ ਬਕਾਲੇ ਭੋਰਾ ਸਾਹਿਬ ਵਿੱਚ ਰਹਿ ਕੇ ਪਹਿਲਾਂ ਖੁਦ ਦੀ ਕਮਾਈ ਕੀਤੀ, ਖੁਦ ਦਾ ਅਭਿਆਸ ਕੀਤਾ, ਖੁਦ ਨੂੰ ਸਮਝਾਇਆ, ਭਾਵੇਂ ਕਿ ਉਹ ਰੱਬ ਆ ਪਰ ਸਾਡੇ ਵਾਸਤੇ ਪੂਰਨੇ ਪਾਏ। ਤੇ ਇਸ ਕਰਕੇ ਇੱਥੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਵੀ ਤੁਸੀਂ ਪਹਿਲਾਂ ਖੁਦ ਨੂੰ ਬਾਣੀ ਸੁਣਾਓ, ਖੁਦ ਨੂੰ ਕਥਾ ਸੁਣਾਓ, ਖੁਦ ਨੂੰ ਕੀਰਤਨ ਸੁਣਾਓ। ਜਦੋਂ ਆਪਣੇ ਜੀਵਨ ਵਿੱਚ ਬਾਣੀ ਘੜੀ ਹੋਊਗੀ, ਕੀਰਤਨ ਘੜਿਆ ਹੋਊਗਾ, ਕਥਾ ਘੜੀ ਹੋਊਗੀ, ਫਿਰ ਆਪਾਂ ਕਿਸੇ ਦੇ ਘਰ ਜਾਈਏ, ਕਿਸੇ ਗਲੀ ਚੋਂ ਲੰਘੀਏ, ਸਾਨੂੰ ਬੋਲਣਾ ਹੀ ਨਹੀਂ ਪੈਣਾ, ਸਾਡੇ ਚੱਲਣ ਦੇ ਵਿੱਚੋਂ ਹੀ ਕਥਾ ਆਊਗੀ, ਸਾਡੇ ਚੱਲਣ ਦੇ ਵਿੱਚੋਂ ਕੀਰਤਨ ਆਊਗਾ, ਸਾਡੇ ਚੱਲਣ ਦੇ ਵਿੱਚੋਂ ਭਗਤੀ ਨਜ਼ਰ ਆਊਗੀ।
ਜੀ।
ਜਿਵੇਂ ਮੈਨੂੰ ਕਿਸੇ ਨੇ ਕਿਹਾ ਵੀ ਸਿੱਖ ਕੌਣ ਹੁੰਦਾ, ਵੀ ਕੀ ਨਿਸ਼ਾਨੀ ਖਾਲਸੇ ਦੀ, ਤਾਂ ਮੈਂ ਇਹ ਕਹਿਣਾ ਵੀ ਜਦੋਂ ਕਿਸੇ ਗਲੀ ਦੇ ਵਿੱਚੋਂ ਕੋਈ ਲੰਘੇ ਤੇ ਉਹਨੂੰ ਵੇਖ ਕੇ ਗੁਰੂ ਗੋਬਿੰਦ ਸਿੰਘ ਯਾਦ ਆ ਜੇ, ਸਮਝੋ ਇਹ ਸਿੱਖ ਹੈ, ਇਹ ਖਾਲਸਾ ਹੈ।
ਜੀ।
ਪਰ ਜੇ ਬਾਣਾ ਵੀ ਪਾਇਆ, ਲਿਬਾਸ ਵੀ ਧਾਰਮਿਕ ਆ, ਪਰ ਕਰਮ ਚੰਗੇ ਨਹੀਂ ਤੇ ਵੇਖ ਕੇ ਗੁਰੂ ਸਾਹਿਬ ਯਾਦ ਨਹੀਂ ਆਏ, ਫਿਰ ਖਾਲਸਾ ਨਹੀਂ।
ਤੋ ਸਾਨੂੰ ਵੇਖ ਕੇ ਗੁਰੂ ਗੋਬਿੰਦ ਸਿੰਘ ਦੀ ਯਾਦ ਆ ਜੇ, ਬਸ ਇਹੀ ਸਿੱਖੀ ਦੀ ਨਿਸ਼ਾਨੀ ਹੈ।
ਜੀ।